ਵਾਲਮੀਕ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਸਤਿ ਸ਼੍ਰੀ ਅਕਾਲ ਭਾਅ ਜੀ, ਸਿਮ ਸਿਮਰ ਬੋਲ ਸਿਮਰ ਬੋਲਦਾ ਮੈਂ। ਠੀਕ ਠੀਕ ਹੈ ਸਰ, ਠੀਕ ਠੀਕ ਹੈ ਸਰ, ਓਕੇ ਸਰ।
ਨਾਮ ਦੱਸ ਕੇ।
ਮੈਂ ਬਾਬਾ ਰਮਨ ਸ਼ਾਹ ਜੀ, ਪਿੰਡ ਤਲਵੰਡੀ ਨਾਹਰ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਹਾਂ, ਜੋ ਕਿ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਦੇ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਜੀ, ਜੋ ਸਾਡੀ ਜਥੇਬੰਦੀ ਦੇ ਮੁਖੀ ਹਨ। ਅਸੀਂ ਉਹਨਾਂ ਦੀ ਸੰਸਥਾ ਦੇ ਨਾਲ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ ਪੰਜਾਬ ਲੈਵਲ ਤੇ। ਜੋ ਇਹ ਸਾਥੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਤੇ ਸਰਦਾਰ ਨਰਿੰਦਰ ਸਿੰਘ ਜੀ, ਜੋ ਲਗਾਤਾਰ ਅੱਠ ਸਾਲ ਤੋਂ ਸੰਘਰਸ਼ ਕਰ ਰਹੇ ਹਨ, ਪਰ ਜੋ ਸਾਡੇ ਨਗਰ ਦੇ ਦੋ ਪੁਲਿਸ ਮੁਲਾਜ਼ਮ ਹਨ, ਉਹਨਾਂ ਨੇ ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਣ ਦਿੱਤੀ ਤੇ ਇਸ ਪਰਿਵਾਰ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਕੀ ਮਾਮਲਾ ਕੀ ਹੈ?
ਮਾਮਲਾ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ, ਜੋ ਕਿ ਜਗ੍ਹਾ ਪੰਚਾਇਤ ਦੀ ਹੈ, ਪਰ ਇਹ ਪਰਿਵਾਰ ਦੀ ਮੰਗ ਸੀ ਵੀ ਸਾਨੂੰ ਸਾਡੇ ਘਰ ਦਾ ਨਿਕਾਸੀ ਕੀਤੀ ਜਾਵੇ ਤੇ ਰਸਤਾ ਦਿੱਤਾ ਜਾਵੇ, ਬਾਕੀ ਥਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਤੁਸੀਂ ਇਹਨੂੰ ਜਿਸ ਤਰ੍ਹਾਂ ਹੀ ਵਰਤਣਾ ਵਰਤੋ। ਪਰ ਉਹ ਪਰਿਵਾਰ ਨੇ ਕਿਹਾ ਤੁਹਾਨੂੰ ਇੱਕ ਇੰਚੀ ਵੀ ਥਾਂ ਨਹੀਂ ਦੇਣਾ ਹੈ।
ਕਿਹੜੇ ਪਰਿਵਾਰ ਨੇ?
ਉਹ ਸਰਦਾਰ ਮਨਜੀਤ ਸਿੰਘ ਪੰਜਾਬ ਪੁਲਿਸ ਵਿੱਚ ਨੇ ਤੇ ਸਰਦਾਰ ਹਰਜੀਤ ਸਿੰਘ ਉਹ ਵੀ ਪੰਜਾਬ ਪੁਲਿਸ ਵਿੱਚ ਨੇ, ਦੋਨੇ ਸਗੇ ਭਰਾ ਨੇ।
ਇਹ ਪਰਿਵਾਰ ਕਿਹਨਾਂ ਸੰਬੰਧ ਰੱਖਦਾ, ਕਿਹੜੀ ਜਾਤ ਦਾ?
ਇਹ ਪਰਿਵਾਰ ਸਰਦਾਰ ਨਰਿੰਦਰ ਸਿੰਘ, ਲਖਵਿੰਦਰ ਸਿੰਘ ਮਜ਼੍ਹਬੀ ਸਿੱਖ ਸਮਾਜ ਨਾਲ ਸੰਬੰਧ ਰੱਖਦੇ ਨੇ ਔਰ ਉਹ ਜੱਟ ਸਿੱਖ ਪਰਿਵਾਰ ਨੇ। ਉਹਨਾਂ ਨੇ ਇਹਨਾਂ ਨਾਲ ਬਹੁਤ ਜ਼ਿਆਦੀ ਬਦਸਲੂਕੀਆਂ ਕੀਤੀਆਂ, ਜੋ ਕਿ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਵਰਤਦੇ ਰਹੇ ਆ ਕੇ, ਇੱਥੇ ਧੱਕਾ ਵੀ ਕਰਦੇ ਰਹੇ ਆ ਕਿ ਜੋ ਵੀ ਉਹਨਾਂ ਦੇ ਮਨ 'ਚ ਆਉਣਾ, ਕਈ ਵੇਲੇ ਕਈ ਵੇਲੇ ਆ ਕੇ ਇਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਉਹ ਕਰਦੇ ਰਹੇ ਆ। ਤੇ ਜੋ ਵੀ ਇਹਨਾਂ ਨੇ ਕਬਜ਼ਾ ਕੀਤਾ ਹੈ ਗੁੰਡਾਗਰਦੀ ਨਾਲ ਕੀਤਾ, ਜੋ ਇੱਥੇ ਲਾਮ ਲਸ਼ਕਰ ਲਿਆ ਕੇ।
ਕੀ ਉਹਨਾਂ ਦੇ ਨਾਂ ਤੇ ਬੋਲਦੀ ਹੈ ਜ਼ਮੀਨ?
ਨਹੀਂ ਜੀ, ਇਹ ਜ਼ਮੀਨ ਪੰਚਾਇਤ ਦੇ ਨਾਂ ਬੋਲਦੀ, ਯਾਨੀ ਕਿ ਪੰਚਾਇਤ ਦੀ ਜ਼ਮੀਨ ਹੈ, ਇਹ ਉਹਨਾਂ ਦੀ ਨਹੀਂ ਹੈ।
ਫਿਰ ਉਹਨਾਂ ਨੂੰ ਕੀ ਇਤਰਾਜ਼ ਹੈ?
ਉਹਨਾਂ ਨੂੰ ਪਤਾ ਨਹੀਂ ਜੀ ਕੀ ਇਤਰਾਜ਼ ਹੈ ਕਿ ਆਪਣੀ ਉਹ ਵਰਦੀ ਦਾ ਰੋਬ ਰੋਬ ਦਿਖਾਉਂਦੇ ਆ ਤੇ ਇਹਨਾਂ ਨਾਲ ਜਾਤੀ ਵਿਤਕਰਾ ਕਰਦੇ ਆ।
ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਪੁਲਿਸ ਮ- ਮਿਲੇ ਹੋ?
ਸਾਰਿਆਂ ਨੂੰ ਮਿਲੇ ਜੀ, ਐਸਐਸਪੀ ਨੂੰ ਮਿਲੇ, ਇੱਥੋਂ ਤੱਕ ਕਿ ਇਹਨਾਂ ਨੇ ਮੁੱਖ ਮੰਤਰੀ ਤੱਕ ਚਿੱਠੀਆਂ ਕੱਢੀਆਂ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਨਾਂ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਿਆ, ਪਰ ਇਹ ਪਰਿਵਾਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਹਨਾਂ ਲਾਸਟ ਫਿਰ ਸੰਤ ਬਾਬਾ ਨਛੱਤਰਨਾਥ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਮਸਲਾ ਉਹ ਉਹ ਫਿਰ ਜਿਹੜੀ ਜਥੇਬੰਦੀ ਆ ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਕਿ ਅਸੀਂ ਤੁਹਾਨੂੰ ਇਨਸਾਫ ਦਵਾ ਕੇ ਹਟਾਂਗੇ।
ਕੀ ਕਰੋਗੇ ਹੁਣ ਤੁਸੀਂ?
ਹੁਣ ਪੰਜਾਬ ਦੀਆਂ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ, ਉਹਨਾਂ ਸਾਰੀਆਂ ਇੱਕ ਮਤਾ ਪਕਾਇਆ ਆ ਕਿ ਜਦ ਤੱਕ ਇਹਨਾਂ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਦੇ ਘਰ ਦਾ ਰਸਤਾ ਨਹੀਂ ਖੁੱਲਦਾ, ਤੇ ਅਣਮਿੱਥੇ ਸਮੇਂ ਵਾਸਤੇ ਏਅਰਪੋਰਟ ਰੋਡ ਸ਼੍ਰੀ ਅੰਮ੍ਰਿਤਸਰ ਸਾਹਿਬ ਮੀਰਾਕੋਟ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਤਿੰਨ ਤਰੀਕ ਦਿਨ ਮੰਗਲਵਾਰ ਨੂੰ।
ਕਿੰਨੀ ਤਰੀਕ ਨੂੰ?
ਪਰ ਆਮ ਜਨਤਾ ਨੂੰ ਉਸ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਫਿਰ।
ਸਾਡੀ ਮਜਬੂਰੀ ਆ, ਅਸੀਂ ਆਮ ਜਨਤਾ ਕੋਲ ਮਾਫੀ ਮੰਗਦੇ ਆ। ਹਾਂ, ਪ੍ਰਸ਼ਾਸਨ ਉੱਤੇ ਗੌਰ ਕਰੇ ਕਿ ਧਰਨਾ ਨਾ ਲੱਗਣ ਦੇਵੇ, ਜੋ ਉਹਨਾਂ ਦਾ ਹੱਲ ਆ, ਜੋ ਉਹਨਾਂ ਦੀ ਮਜਬੂਰੀ ਉਹਦਾ ਹੱਲ ਕੀਤਾ ਜਾਵੇ, ਕਿ ਇਹ ਪਰਿਵਾਰ ਦਾ ਰਸਤਾ ਖੁਲ੍ਹਾਇਆ ਜਾਵੇ, ਇਹ ਪਰਿਵਾਰ ਦੇ ਘਰ ਦੀ ਨਿਕਾਸੀ ਕੀਤੀ ਜਾਵੇ।
ਹਾਂਜੀ, ਦੱਸੋ ਭਾਈ, ਕੀ ਇਹ ਮਾਮਲਾ ਸਾਰਾ ਦੱਸੋ, ਕੀ ਇਹ ਕਾਗਜ਼ ਪੱਤਰ ਫੜੇ ਜੀ?
ਇਹ ਜੀ
ਕੀ ਦੱਸੋ, ਕੋਈ ਨਹੀਂ, ਤੁਸੀਂ ਬੋਲੋ।
ਮੰਗ ਪੱਤਰ ਭਾਜੀ।
ਮੰਗ ਪੱਤਰੀ ਕਰੀ। ਇਹ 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 ਤਿੰਨ ਤਰੀਕ ਨੂੰ ਅਸੀਂ ਜੋ ਧਰਨਾ ਲਾਉਣਾ, ਉਹਦਾ ਮੰਗ ਪੱਤਰ ਹੈ ਜੀ ਇਹ।
ਤਿੰਨ ਤਰੀਕ ਵਾਲੇ ਦਿਨ ਜਿਹੜਾ
ਹੂੰ ਕਿੱਥੇ ਲਾਉਣਾ ਧਰਨਾ?
ਅਸੀਂ ਮੀਰਾਕੋਟ ਏਅਰਪੋਰਟ ਰੋਡ ਤੇ ਜੀ।
ਹੂੰ ਤੇ ਮਸਲਾ ਕੀ ਹੈ ਤੁਹਾਡਾ?
ਮਸਲਾ ਸਾਡਾ ਜੀ ਰ- ਰਸਤੇ ਦਾ ਜੀ, ਪਾਣੀ ਦਾ ਵਿਕਾਸ।
ਹੂੰ ਹੂੰ
ਇਹ ਮਤਲਬ ਸੱਤ ਅੱਠ ਸਾਲ ਤੋਂ ਹੋ ਰਿਹਾ ਵੀ ਸਾਨੂੰ ਨਾ ਰਸਤਾ ਮਿਲਣਾ, ਨਾ ਸਾਡਾ ਪਾਣੀ ਕਿਸੇ ਪਾਸੇ ਨਿਕਲ ਰਿਹਾ ਜੀ।
ਹੂੰ ਕਿਹੜੇ ਇਲਾਕੇ 'ਚ ਤੁਹਾਡਾ, ਕਿੱਥੇ ਪਿੰਡ ਹੈ?
ਪਿੰਡ ਸਾਡਾ ਤਲਵੰਡੀ ਨਾਰ ਜੀ, ਡਿਸਟ੍ਰਿਕਟ ਅੰਮ੍ਰਿਤਸਰ ਆ, ਤਹਿਸੀਲ ਅਜਨਾਲਾ ਜੋ ਜੀ।
ਹੂੰ ਹੂੰ
ਸਾਨੂੰ ਮੱਖਣ ਸਿੰਘ, ਪਿੰਡ ਤਲਵੰਡੀ ਨਾਹਰ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਹੂੰ
ਔਰ ਮੇਰੀ ਬੇਨਤੀ ਹੈ ਪ੍ਰਸ਼ਾਸਨ ਅਗਾੜੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਮੇਰੇ ਨਾਲ ਇਹਨਾਂ ਬਹੁਤ ਧੱਕੇਸ਼ਾਹੀਆਂ ਕੀਤੀਆਂ, ਨਜਾਇਜ਼ ਝੂਠੇ ਪਰਚੇ ਵੀ ਕਰਾਏ ਆ ਔਰ ਮੈਨੂੰ ਜੇਲ੍ਹੇ ਵੀ ਘੱਲਿਆ ਇਹਨਾਂ ਨੇ।
ਹੂੰ ਹੂੰ ਹੂੰ
ਬਹੁਤ ਧੱਕੇਸ਼ਾਹੀਆਂ ਕੀਤੀਆਂ ਮੇਰੇ ਨਾਲ, ਬਹੁਤ ਵਿਤਕਰੇ ਕੀਤੇ, ਜਾਤੀ ਵਿਤਕਰੇ ਬਹੁਤ ਕੀਤੇ ਨੇ।
ਹੂੰ
ਮੇਰੇ ਕੰਮ ਤੇ ਜਾ ਜਾ ਕੇ ਆਂਦੇ ਰਹੇ ਆ ਵੀ ਇਹਨੂੰ ਕੰਮ ਤੇ ਕਿੱਥੇ ਡਾਲਿਆ ਜੇ। ਬਹੁਤ ਵਧੀਕੀਆਂ ਕੀਤੀਆਂ, ਮੈਂ ਦੱਸ ਨਹੀਂ ਸਕਦਾ ਤੁਹਾਨੂੰ।
ਹੂੰ
ਔਰ ਮੇਰੀ ਪ੍ਰਸ਼ਾਸਨ ਅਗਾੜੀ ਇਹੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਔਰ ਬੇਨਤੀ ਇਹ ਆ, ਬਾਬਾ ਨਛੱਤਰਨਾਥ ਅਗਾੜੀ ਵੀ ਬੇਨਤੀ ਕੀਤੀ ਅਸੀਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਹੁਣ ਤਿੰਨ ਤਰੀਕ ਨੂੰ ਕੀ ਕੀ ਕਰਨ ਜਾ ਰਹੇ ਹੋ?
ਤਿੰਨ ਤਰੀਕ ਨੂੰ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਮੀਰਾਕੋਟ ਏਅਰਪੋਰਟ ਰੋਡ ਦੇ ਉੱਤੇ।
ਕਿੱਥੇ?
ਆਪਣਾ ਨਾਮ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਪਿੰਡ ਤਲਵੰਡੀ ਨਾਰ ਹੈ ਜੀ ਤੇ ਮੈਂ ਮਜ਼੍ਹਬੀ ਸਿੱਖ ਹਾਂ ਜੀ।
ਪਿੰਡ? ਹਾਂਜੀ।
ਤੇ ਸਾਡਾ ਇਹ ਥਾਂ ਦਾ ਚੱਲ ਰਿਹਾ ਕਾਫੀ ਦੋ ਹਜ਼ਾਰ ਸਤਾਰਾਂ ਤੋਂ ਜੀ ਇਹ ਕੇਸ, ਬੜੇ ਦੂਰ ਤੱਕ ਅਸੀਂ ਪਹੁੰਚੇ ਹਾਂ। ਉਹ Harjeet Singh A S I, S H O Manjeet Singh, ਜਿਹੜੇ ਕਿ ਪੁਲਿਸ ਮੁਲਾਜ਼ਮ ਹੈ ਦੋਨੇ, ਉਹਨਾਂ ਨੇ ਧੱਕੇ ਨਾਲ ਥਾਂ ਵਲਿਆ ਆ। ਗੈਂਗਸਟਰ ਮੰਗਾ ਕੇ, ਰਫਲਾਂ ਬੰਦੂਕਾਂ ਲਿਆ ਕੇ ਇੱਥੇ ਸਾਡੇ ਕੋਲ, ਜੋ ਕਿ ਉਸ ਟਾਈਮ ਅਸੀਂ ਘਰ ਵੀ ਹੈ ਨਹੀਂ ਹਾਂ। ਫਿਰ ਅਸੀਂ ਇਹਨਾਂ ਦੇ ਪਾਸ ਗਏ, ਅ, ਪੰਚਾਇਤ ਦੇ ਵੀ ਪੰਚਾਇਤ ਦੇ ਵੀ ਸਾਡੀ ਨਹੀਂ ਸੁਣੀ। ਕਹਿੰਦੇ ਉਹ ਤਗੜੇ ਬੰਦੇ ਆ ਤੇ ਉਹਨਾਂ ਦੀ ਚੱਲਣੀ ਜੋ, ਤੁਹਾਡਾ ਨਹੀਂ ਕੋਈ ਚੱਲਣੀ। ਉਸ ਤੋਂ ਬਾਅਦ ਫਿਰ ਅਸੀਂ ਆਪਣੇ ਮੁੱਖ ਮੰਤਰੀ ਕੋਲ ਵੀ ਗਏ ਹਾਂ, ਫਿਰ ਚੰਡੀਗੜ੍ਹ ਡਿਪਟੀ ਡਾਇਰੈਕਟਰ ਦੇ ਪਾਸ ਵੀ ਗਏ ਹਾਂ। ਉਹ ਵੀ ਚਿੱਠੀਆਂ ਉਹਨੇ ਕੱਢੀਆਂ, ਉਹਨੇ ਵੀ ਆਖਿਆ ਕਿ ਤੁਹਾਡੀ ਸੁਣਾਈ ਨਹੀਂ ਹੋਣੀ ਹੈ, ਤੁਸੀਂ ਆਪਣਾ ਹੋਰ ਕੋਈ ਕੰਮ ਕਰੋ, ਤੁਹਾਡੀ ਨਹੀਂ ਉਹਨਾਂ ਚੱਲਣ ਦੇਣੀ।
ਕਿਹੜਾ ਥਾਂ, ਕੀ ਮਾਮਲਾ ਸਾਰਾ?
ਇਹ ਪੰਚਾਇਤੀ ਥਾਂ ਜੋ ਜੀ, ਦੋ ਕਨਾਲਾਂ ਦੋ ਮਰਲੇ ਥਾਂ ਜੋ ਜੀ ਇਹ, ਤੇ ਅਸੀਂ ਕੇਸ ਜਿੱਤੇ ਹੋਏ ਆ ਡਿਪਟੀ ਡਾਇਰੈਕਟਰ ਕੋਲ ਇਹ। ਹਾਂਜੀ, ਪੰਚਾਇਤ ਦੇ ਹੱਕ 'ਚ ਹੋਇਆ ਇਹ।
ਤੁਹਾਡਾ ਕੀ ਰੌਲਾ ਰੌਲਾ?
ਸਾਡਾ ਰੌਲਾ ਵੀ ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਆ, ਸਾਨੂੰ ਜਾਣ ਵਾਸਤੇ ਰਸਤਾ ਮਿਲਣਾ ਚਾਹੀਦਾ ਆ। ਬਾਕ ਉਹਨਾਂ ਨੂੰ ਇਤਰਾਜ਼ ਇਹ ਹੈ ਕਿ ਉਹ ਜੱਟ ਹੋਣ ਕਰਕੇ ਸਾਡੇ ਨੇ ਵਿਤਕਰੇ ਕਰਦੇ ਆ, ਜੋ ਕਿ ਅਸੀਂ ਆ ਕੋਠੀ ਪਾਈ ਹੋਈ, ਸਾਰਾ ਸਾਡਾ ਮਟੀਰੀਅਲ ਇਸੇ ਰਾਹ ਥਾਣੀ ਆਉਂਦਾ ਸੀ, ਕੱਚਾ ਰਸਤਾ ਸੀ।
ਉਹਨਾਂ ਨੂੰ ਇਤਰਾਜ਼ ਕੀ ਹੈ ਤੁਹਾਡੇ?
ਅਸੀਂ ਪੱਕਾ ਰਸਤਾ ਕਰਨ ਦੇ ਚੱਕਰ 'ਚ ਪੰਚਾਇਤਾਂ ਨੂੰ ਕਹਿਣ ਡੇ ਆ ਵੀ ਵੋਟਾਂ ਤੁਹਾਨੂੰ ਤਾਂ ਪਾਉਣੀਆਂ, ਸਾਨੂੰ ਇਹ ਪੱਕਾ ਰਸਤਾ ਬਣਾ ਕੇ ਦਿਓ। ਪਰ ਪਰੇਸ਼ਾਨੀ ਇੰਨੀ, ਵੱਧ ਤੋਂ ਵੱਧ ਤੁਹਾਨੂੰ ਦੱਸੀਏ ਕਿੰਨੀ ਪਰੇਸ਼ਾਨੀ ਆ, ਬਹੁਤ ਜ਼ਿਆਦਾ ਪਰੇਸ਼ਾਨੀ ਆ।
ਕਿੰਨੀ ਪਰੇਸ਼ਾਨੀ ਹੁੰਦੀ ਹੈ ਤੁਹਾਡੀ?
ਆਉਣ ਜਾਣ ਵਾਸਤੇ ਸਾਨੂੰ। ਹਾਂਜੀ, ਬੜੀ ਗੱਲ ਹੈ, ਗੰਦਾ ਪਾਣੀ ਖਲੋਤਾ ਹੁੰਦਾ, ਮੱਛਰ ਆਦਾ, ਬੱਚੇ ਬਿਮਾਰ ਹੋਣ ਡੇ ਆ, ਅਸੀਂ ਆਪ ਸਿਆਣੇ ਬਿਮਾਰ ਹੋਣ ਡੇ ਮੱਛਰ ਲੜ ਲੜ ਕੇ, ਤੇ ਮਤਲਬ ਸਾਡੀ ਸੁਣਵਾਈ ਨਹੀਂ ਹੋਣ ਡਈ।
ਤੇ ਨਹੀਂ, ਪੰਚਾਇਤੀ ਥਾਂ ਦਾ ਉਹਨਾਂ ਦਾ ਵਿੱਚ ਕੀ ਰੋਲ ਹੈ ਫਿਰ?
ਉਹਨਾਂ ਦਾ ਕੋਈ ਰੋਲ ਨਹੀਂ, ਧੱਕੇਸ਼ਾਹੀ ਕੀਤੀ ਉਹਨਾਂ ਨੇ। ਹਾਂਜੀ, ਜਾਤੀਵਾਚਕ ਦੇ ਨਾਲ ਉਹਨਾਂ ਜੁੜੇ ਹੋਏ ਆ।
ਹੁਣ ਕਿੱਥੇ ਪਹੁੰਚੇ ਹੋ, ਕੀ ਆਸ਼ਵਾਸਨ ਦਿੱਤਾ?
ਹਾਂਜੀ,
ਹੁਣ ਕੀ ਭਰੋਸਾ ਕਿ- ਕਿਹਨਾਂ ਨੂੰ ਮਿਲੇ ਤੁਸੀਂ?
ਹੁਣ ਇਹ ਆਪਣੇ ਸਸਤਾ ਬਾਲ ਵਾਲਮੀਕ ਬਾਬਾ ਨਛੱਤਰ ਸਾਹਿਬ ਦੇ ਨਾਲ ਗੱਲ ਹੋਈ ਆ। ਅਸੀਂ ਆ ਵੀ ਅਸੀਂ ਤੁਹਾਡੇ ਭਰਾ ਆ, ਸਾਡਾ ਮਸਲਾ ਹੱਲ ਕਰੋ। ਉਹਨਾਂ ਨੇ ਆਖਿਆ ਵੀ ਠੀਕ ਹੈ, ਤੁਸੀਂ ਅੱਛਾ ਅਸੀਂ ਮਸਲਾ ਤੁਹਾਡਾ ਹੱਲ ਕਰੋ ਨਾ। ਤਿੰਨ ਤਰੀਕ ਨੂੰ ਅਸੀਂ ਧਰਨਾ ਲਾਉਣਾ ਹੋਣੀ, ਹਾਂਜੀ, ਆਪਣੇ ਮੀਰਾਕੋਟ ਏਅਰਪੋਰਟ ਤੇ। ਹਾਂਜੀ, ਹੁਣ ਉਹ ਸਾਰੇ ਇਕੱਠੇ ਹੋ ਕੇ ਜਥੇਬੰਦੀਆਂ ਨੇ ਕਿਹਾ ਕਿ।